ਫਰਕ ਹੁੰਦਾ ਹੈ ਖੁਦਾ ਤੇ ਫਕੀਰ ਵਿੱਚ, ਫਰਕ ਹੁੰਦਾ ਹੈ ਕਿਸਮਤ ਅਤੇ ਲਕੀਰ ਵਿੱਚ। ਜੇਕਰ ਕੁਝ ਚਾਹੋ ਅਤੇ ਨਾ ਮਿਲੇ ਤਾਂ ਸਮਝ ਲੈਣਾ ਕਿ ਕੁਝ ਹੋਰ ਲਿਖਿਆ ਹੈ ਤਕਦੀਰ ਵਿੱਚ, ਕੁਝ ਹੋਰ ਲਿਖਿਆ ਹੈ ਤਕਦੀਰ ਵਿੱਚ। ਫਕੀਰ bulleh shah ਨੂੰ ਜਦੋਂ ਕਿਸੇ ਨੇ ਪੁੱਛਿਆ ਕਿ ਇੰਨੀ ਗਰੀਬੀ 'ਚ ਵੀ ਖੁਦਾ ਦਾ ਸ਼ੁਕਰ ਕਿਵੇਂ ਕਰਦੇ ਹੋ, ਤਾਂ ਬਾਬਾ bulleh shah ਜੀ ਨੇ ਖੂਬ ਫਰਮਾਇਆ, ਚੜ੍ਹਦੇ ਸੂਰਜ ਢਲਦੇ ਵੇਖੇ, ਬੁਝਦੇ ਦੀਵੇ ਬਲਦੇ ਵੇਖੇ, ਹੀਰੇ ਦਾ ਕੋਈ ਮੁੱਲ ਨਾ ਜਾਣੇ, ਖੋਟੇ ਸਿੱਕੇ ਚੱਲਦੇ ਵੇਖੇ। ਤੇ ਜਿੰਨਾ ਦਾ ਨਾ ਜੱਗ ਤੇ ਕੋਈ, ਜਿੰਨਾ ਦਾ ਨਾ ਜੱਗ ਉੱਤੇ ਕੋਈ, ਉਹ ਵੀ ਪੁੱਤਰ ਪਲਦੇ ਵੇਖੇ। ਤੇ ਉਸ ਦੀ ਰਹਿਮਤ ਦੇ ਨਾਲ ਬੰਦੇ ਪਾਣੀ ਉੱਤੇ ਚੱਲਦੇ ਵੇਖੇ। ਤੇ ਲੋਕੀ ਕਹਿੰਦੇ ਦਾਲ ਨਹੀਂ ਗਲਦੀ, ਲੋਕੀ ਕਹਿੰਦੇ ਦਾਲ ਨਹੀਂ ਗਲਦੀ, ਮੈਂ ਤਾਂ ਪੱਥਰ ਗਲਦੇ ਵੇਖੇ, ਹਾਏ ਮੈਂ ਤਾਂ ਪੱਥਰ ਗਲਦੇ ਵੇਖੇ। ਤੁਹਾਡੇ ਬਾਰੇ ਤੁਹਾਨੂੰ ਨਾ ਕੋਈ ਪੀਰ ਦੱਸੇਗਾ, ਨਾ ਫਕੀਰ ਦੱਸੇਗਾ। ਬਸ ਅੱਖਾਂ ਬੰਦ ਕਰੋ, ਤੁਹਾਡੀ ਅਸਲੀਅਤ ਤੁਹਾਡਾ ਜ਼ਮੀਰ ਦੱਸੇਗਾ, ਤੁਹਾਡੀ ਅਸਲੀਅਤ ਤੁਹਾਡਾ ਜ਼ਮੀਰ ਦੱਸੇਗਾ। ਉਹ ਫਕਰ ਕਾਹਦਾ ਜੋ ਫਿਕਰ ਵਿੱਚ ਰਹੇ ਹਰ ਦਮ, ਪਹਿਨੇ ਰੇਸ਼ਮੀ ਕੱਪੜੇ, ਉਹ ਫਕੀਰ ਕਾਹਦਾ। ਉਹ ਸਾਧ ਕਾਹਦਾ ਜੇ ਸਾਧਨਾ ਨਹੀਂ ਕੀਤੀ, ਭੁੱਖਾ ਮਰੇ ਜੋ, ਉਹ ਦੱਸੋ ਅਮੀਰ ਕਾਹਦਾ। ਕਾਹਦਾ ਭੂਤ ਜੋ ਗੱਲਾਂ ਨਾਲ ਮੰਨ ਜਾਵੇ, ਉਹ ਸੁੱਖ ਹੋਵੇ ਨਾ ਪੂਰੀ ਤਾਂ ਪੀਰ ਕਾਹਦਾ, ਸੁੱਖ ਹੋਵੇ ਨਾ ਪੂਰੀ ਤਾਂ ਪੀਰ ਕਾਹਦਾ। bulleh shah ਇੱਕ ਸੌਦਾ ਕੀਤਾ, ਪੀਤਾ ਜ਼ਹਿਰ ਪਿਆਲਾ ਪੀਤਾ, ਨਾ ਕੁਝ ਲਾਹਾ ਟੋਟਾ ਲੀਤਾ, ਦਰਦ ਦੁੱਖਾਂ ਦੀ ਗਠੜੀ ਚਾਈ, ਆਓ ਨੀ ਸਈਓ ਰਲ ਦੇਵੋ ਨੀ ਵਧਾਈ, ਮੈਂ ਵਰ ਪਾਇਆ ਰਾਂਝਾ ਮਾਹੀ, ਮੈਂ ਵਰ ਪਾਇਆ ਰਾਂਝਾ ਮਾਹੀ।
ਚੈਨ ਉੱਡ ਗਿਆ ਦਿਲ ਦਾ, ਨਾ ਨੀਂਦ ਰਹੀ ਰਾਤਾਂ ਦੀ। ਤੂੰ ਕੈਸਾ ਰੋਗ ਲਾ ਦਿੱਤਾ, ਆਦਤ ਪੈ ਗਈ ਤੇਰੀਆਂ ਬਾਤਾਂ ਦੀ। ਹਾਏ ਆਦਤ ਪੈ ਗਈ ਤੇਰੀਆਂ ਮੁਲਾਕਾਤਾਂ ਦੀ। ਅਹਿਸਾਸ ਉਹਦੇ ਚਿਹਰੇ ਦਾ ਜਿਵੇਂ ਨੂਰ ਰੱਬੀ ਝਲਕਾਵੇ। ਮੁਲਾਕਾਤ ਉਹਦੇ ਨਾਲ ਇੰਜ ਜਿਵੇਂ ਰੱਬ ਆਪ ਮਿਲਣ ਨੂੰ ਆਵੇ, ਜਿਵੇਂ ਰੱਬ ਆਪ ਮਿਲਣ ਨੂੰ ਆਵੇ। ਅੰਦਰ ਰੱਖ ਲਏ ਦੱਬ ਕੇ ਮੈਂ, ਕੁਝ ਭਾਰੇ ਨੇ ਕੁਝ ਹੌਲੇ ਨੇ। ਕਿਵੇਂ ਬੋਲ ਦੱਸਾਂ ਮੈਂ ਬੀਬਾ, ਚੁੱਪ ਸਮਝਣ ਦੇ ਤਾਂ ਰੌਲੇ ਨੇ, ਚੁੱਪ ਸਮਝਣ ਦੇ ਤਾਂ ਰੌਲੇ ਨੇ। ਰਗ ਰਗ ਚ ਵਹਿੰਦਾ ਮਹਿਸੂਸ ਹੋ ਗਿਆ, ਰੋਮ ਰੋਮ ਸਭ ਤੇਰੇ ਚ ਰਚਿਆ ਏ। ਤੂੰ ਹੀ ਤੂੰ ਜੋ ਰਹਿ ਗਿਆ ਬਾਕੀ, ਹੁਣ ਦੱਸ ਮੇਰਾ ਕੀ ਮੇਰੇ ਚ ਬਚਿਆ ਏ। ਤੇ ਮੈਂ ਤਾਂ ਰੂਹ ਚ ਵਸਾਇਆ ਤੇਰਾ ਮੁਖ ਸੱਜਣਾ, ਮੇਰੇ ਮੁਖੜੇ ਤੇ ਗੌਰ ਤੂੰ ਵੀ ਕਰ ਲਿਆ ਕਰ। ਮੈਂ ਅੱਖਾਂ ਨਮ ਕਰ ਲਵਾਂ ਤੈਨੂੰ ਦੇਖ ਕੇ, ਕਦੇ ਤੂੰ ਵੀ ਮੈਨੂੰ ਦੇਖ ਅੱਖਾਂ ਭਰ ਲਿਆ ਕਰ। ਕਦੇ ਤੂੰ ਵੀ ਮੈਨੂੰ ਦੇਖ ਅੱਖਾਂ ਭਰ ਲਿਆ ਕਰ। ਬਿਨ ਮੰਗੇ ਜਿੰਨੂੰ ਸਭ ਕੁਝ ਮਿਲ ਜਾਵੇ, ਉਹ ਕੀ ਜਾਣੇ ਕਦਰ ਕਿਹਨੂੰ ਕਹਿੰਦੇ ਨੇ। ਨੱਕ ਰਗੜ ਕੇ ਮੰਗਦੇ ਜੋ ਨਿਤ ਰੱਬ ਕੋਲੋਂ, ਸੱਜਣਾ ਉਹਨੂੰ ਪੁੱਛੋ ਸਬਰ ਕਿਹਨੂੰ ਕਹਿੰਦੇ ਨੇ। ਸੱਜਣਾ ਉਹਨੂੰ ਪੁੱਛੋ ਸਬਰ ਕਿਹਨੂੰ ਕਹਿੰਦੇ ਨੇ। ਕੁੱਤਾ ਰੋਵੇ ਚੁੱਪ ਕਰਾਉਂਦੀ ਦੇਖੀ ਦੁਨੀਆ ਮੈਂ, ਬੰਦਾ ਰੋਵੇ ਹੋਰ ਰਵਾਉਂਦੀ ਦੇਖੀ ਦੁਨੀਆ ਮੈਂ। ਜਿਉਂਦੇ ਜੀ ਨਾ ਜਿਸ ਮਾਂ ਬਾਪ ਨੂੰ ਰੋਟੀ ਦਿੱਤੀ, ਮਰਨੇ ਪਿੱਛੋਂ ਪਿੰਡ ਰਜਾਉਂਦੀ ਦੇਖੀ ਦੁਨੀਆ ਮੈਂ। ਮਰਨੇ ਪਿੱਛੋਂ ਪਿੰਡ ਰਜਾਉਂਦੀ ਦੇਖੀ ਦੁਨੀਆ ਮੈਂ। ਕਿਤੇ ਮਿੱਟੀ ਦਾ ਵੀ ਮੁੱਲ ਹੈ ਪੈ ਜਾਂਦਾ, ਜਾ ਕੇ ਕਿਸੇ ਘੁਮਿਆਰ ਦੀ ਦੁਕਾਨ ਦੇਖੀ। ਕਿਤੇ ਸੋਨੇ ਚਾਂਦੀ ਦੀ ਵੀ ਬੇਕਦਰਾ ਹੋ ਜਾਵੇ, ਜਾ ਕੇ ਮੰਦਰ ਗੁਰਦੁਆਰੇ ਡੇਰੇ ਧਾਮ ਸਥਾਨ ਦੇਖੀ।
ਕਿਤੇ ਜਿਉਂਦਿਆਂ ਜਾਨਾਂ ਦੀ ਨਾ ਪੁੱਛ ਪੜਤਾਲ ਹੋਵੇ, ਝੁੱਗੀ ਝੌਂਪੜੀ ਜਗ੍ਹਾ ਵੀਰਾਨ ਦੇਖੀਂ। ਕਿਤੇ ਲਾਸ਼ਾਂ ਦੀ ਵੀ ਪੂਜਾ ਹੁੰਦੀ ਏ, ਮੜੀਆਂ ਕਬਰਾਂ ਕਬਰਸਤਾਨ ਦੇਖੀਂ। ਕਿਤੇ ਬੰਦਿਆਂ ਦੀ ਜੂਨ 'ਚ ਜਾਨਵਰ ਵਸਦਾ ਏ, ਕੋਈ ਮਾਇਆ ਧਾਰੀ ਹੈਵਾਨ ਸ਼ੈਤਾਨ ਵੇਖੀਂ। ਕਿਤੇ ਬੰਦਿਆਂ ਵਿੱਚ ਹੀ ਰੱਬ ਦਿਖ ਜਾਵੇ ਦਾਸ ਜੀ, ਜਾਤ ਪਾਤ ਮਜ਼ਹਬ ਈਰਖਾ ਨਫ਼ਰਤ ਭੁੱਲ ਛੱਡ ਚੁੱਕਿਆ। ਕੋਈ ਪਰਉਪਕਾਰੀ ਭਲਾ ਸ਼ੁਕਰ ਮਨਾਉਂਦਾ ਇਨਸਾਨ ਦੇਖੀਂ, ਕੋਈ ਪਰਉਪਕਾਰੀ ਭਲਾ ਸ਼ੁਕਰ ਮਨਾਉਂਦਾ ਇਨਸਾਨ ਦੇਖੀਂ। ਅੱਖਰ ਅੱਖਰ ਕਿਤਾਬ ਸਿਖਾਏ, ਅਰਥ ਸਮਝਾਏ ਦੁਨੀਆ, ਚਿਹਰੇ ਪੜ੍ਹਨੇ ਉਮਰ ਸਿਖਾਏ, ਤੇ ਫਰਕ ਸਮਝਾਵੇ ਦੁਨੀਆ, ਫਰਕ ਸਮਝਾਵੇ ਦੁਨੀਆ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ruhani safar channel ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।